ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. Wrestler Vinesh Phogat Olympic the race ਤੋਂ ਬਾਹਰ ਹੋ ਗਈ ਹੈ, ਕਿਉਂਕਿ ਪੰਜਾਹ ਕਿਲੋ ਕੈਟਾਗਰੀ ਦੇ ਵਿੱਚ ਮੁਕਾਬਲਾ ਲੜਨਾ ਸੀ ਔਰ ਸੌ ਗ੍ਰਾਮ ਵਜ਼ਨ ਵੱਧ ਸੀ। ਉਸ ਤੋਂ ਬਾਅਦ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਵਿਨੇਸ਼ ਫੋਗਾਟ ਦੀਆਂ, ਉਹ ਪਰੇਸ਼ਾਨ ਕਰਨ ਵਾਲੀਆਂ ਨੇ। ਫਰਸ਼ ਤੇ ਬੈਠੀ ਹੈ ਵਿਨੇਸ਼ ਫੋਗਾਟ ਔਰ ਬਹੁਤ ਜ਼ਿਆਦਾ ਨਿਰਾਸ਼ ਨਜ਼ਰ ਆ ਰਹੀ ਹੈ। ਦੱਸ ਦਈਏ, ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਡਿਸਕੁਆਲੀਫਾਈ ਹੋਣ ਤੋਂ ਬਾਅਦ ਵਿਨੇਸ਼ ਫੋਗਾਟ ਦੀ ਸਿਹਤ ਜੋ ਹੈ ਉਹ ਵਿਗੜ ਗਈ ਹੈ, ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਗਿਆ ਹੈ। ਦੂਜੇ ਪਾਸੇ ਇੰਡੀਅਨ ਓਲੰਪਿਕ ਫੈਡਰੇਸ਼ਨ ਦੀ ਪ੍ਰਧਾਨ ਪੀਟੀ ਊਸ਼ਾ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੱਲਬਾਤ ਕੀਤੀ ਹੈ। ਖੇਲ ਮੰਤਰੀ ਦੀ ਵੀ ਗੱਲ ਹੋਈ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੰਤਰਰਾਸ਼ਟਰੀ ਓਲੰਪਿਕ ਐਸੋਸੀਏਸ਼ਨ ਸਾਹਮਣੇ ਕੜਾ ਐਕਸ਼ਨ ਲੈਣ ਦੀ ਮੰਗ ਜੋ ਹੈ ਉਹ ਕੀਤੀ ਹੈ। ਉਹਨਾਂ ਨੂੰ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੀ ਜੋ ਹੈ ਉਹ ਗੱਲ ਰੱਖਣੀ ਹੈ। ਪੀਟੀ ਊਸ਼ਾ ਦਾ ਬਿਆਨ ਵੀ ਸਾਹਮਣੇ ਆਇਆ। ਸਭ ਤੋਂ ਪਹਿਲਾਂ ਤੁਹਾਨੂੰ ਪੀਟੀ ਊਸ਼ਾ ਦਾ ਬਿਆਨ ਸੁਣਾਉਂਦੇ ਹਾਂ।
Disqualification is very shocking, and I met Vinesh at the Olympic Village Polyclinic a short while ago and assured her complete support of the Indian Olympic Association, Government of India and the whole country. We are providing Vinesh all medical and emotional support. The Wrestling Federation of India has filed an appeal to U W W to consider the decision to disqualify Vinesh, and I O A is following that up in the strongest possible manner. I am aware of the relentless effort made by Vinesh medical team led by Doctor Dinshaw Pardiwala and the Chief de Mission Gagan Narang through the night to ensure that she could meet the competition requirement. Vinesh disqualification is very shocking, and I met Vinesh at the Olympic Village Polyclinic a short while ago and assured her complete support of the Indian Olympic Association, Government of
ਜਦੋਂ ਡਿਸਕੁਆਲੀਫਾਈ ਹੋਣ ਦੀ ਖਬਰ ਸਾਹਮਣੇ ਆਈ ਵਿਨੇਸ਼ ਫੋਗਾਟ ਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਟਵੀਟ ਕੀਤਾ ਔਰ ਇਹ ਕਿਹਾ ਕਿ ਵਿਨੇਸ਼, ਤੁਸੀਂ ਚੈਂਪੀਅਨਸ ਦੇ champion ਹੋ, ਹਰ ਤਰੀਕੇ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਸਟਰੋਂਗ ਹੋ, ਬਹੁਤ ਜ਼ਿਆਦਾ ਮਜ਼ਬੂਤ ਹੋ। ਭਾਰਤ ਨੂੰ ਤੇ ਹਰ ਇੱਕ ਭਾਰਤੀ ਨੂੰ ਤੁਹਾਡੇ ਉੱਤੇ ਮਾਣ ਹੈ, ਤੁਸੀਂ ਭਾਰਤ ਦਾ ਗੌਰਵ ਹੋ। ਅਸੀਂ ਸਾਰੇ ਤੁਹਾਡੀ ਰਾਹ ਦੇਖ ਰਹੇ ਹਾਂ, ਤੁਸੀਂ ਹੋਰ ਮਜ਼ਬੂਤ ਹੋ ਕੇ ਵਾਪਸ ਆਓ। ਅੱਜ ਜੋ ਕੁਝ ਵੀ ਹੋਇਆ ਉਸਨੇ ਸਭ ਨੂੰ ਪਰੇਸ਼ਾਨ ਜ਼ਰੂਰ ਕੀਤਾ ਹੈ, ਕਾਸ਼ ਕਿ ਉਹ ਦਰਦ ਸ਼ਬਦਾਂ ਦੇ ਵਿੱਚ ਮੈਂ ਬਿਆਨ ਕਰ ਸਕਦਾ। ਸੋ ਟਵੀਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਨੂੰ ਲੈ ਕੇ ਕੀਤਾ ਹੈ। ਦੱਸ ਦਈਏ, ਲੋਕ ਸਭਾ ਦੇ ਵਿੱਚ ਖੇਡ ਮੰਤਰੀ ਮਨਸੁਖ ਮੰਡਾਵੀਆ ਨੇ ਵੀ ਇਹ ਮੁੱਦਾ ਚੁੱਕਿਆ ਔਰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਇਸ ਪੂਰੇ ਮਾਮਲੇ ਨੂੰ ਲੈ ਕੇ ਆਪਣਾ ਪੱਖ ਰੱਖ ਰਿਹਾ ਹੈ। ਖੇਡ ਮੰਤਰੀ ਮਨਸੁਖ ਮੰਡਾਵੀਆ ਨੇ ਕਿਹਾ ਕਿ ਇੰਟਰਨੈਸ਼ਨਲ ਓਲੰਪਿਕ ਫੈਡਰੇਸ਼ਨ ਦੇ ਅੱਗੇ ਜੋ ਭਾਰਤੀ ਓਲੰਪਿਕ ਫੈਡਰੇਸ਼ਨ ਦੀ ਪ੍ਰਧਾਨ ਹੈ ਪੀਟੀ ਊਸ਼ਾ ਨੇ ਕੜਾ ਐਕਸ਼ਨ ਲਿਆ ਹੈ, ਕੜਾ ਰੁਖ ਅਖਤਿਆਰ ਕੀਤਾ ਹੈ। ਸੋ ਦੱਸ ਦਈਏ ਕਿ ਇਸ ਪੂਰੇ ਮਾਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਗੁੱਸੇ ਦੀ ਲਹਿਰ ਹੈ, ਕਿਉਂਕਿ ਵਿਨੇਸ਼ ਫੋਗਾਟ ਪਹਿਲੀ ਉਹ ਮਹਿਲਾ ਰੈਸਲਰ ਹੈ ਜੋ ਕਿ ਹੁਣ ਤੱਕ ਪੰਜਾਹ ਕਿਲੋ ਕੈਟਾਗਰੀ ਦੇ ਵਿੱਚ ਫਾਈਨਲਸ ਦੇ ਵਿੱਚ ਪਹੁੰਚੀ ਸੀ। ਅਮਰੀਕਾ ਦੀ ਖਿਡਾਰਨ ਦੇ ਨਾਲ ਉਹਨਾਂ ਦਾ ਮੁਕਾਬਲਾ ਹੋਣਾ ਸੀ ਔਰ ਮੁਕਾਬਲੇ ਤੋਂ ਠੀਕ ਪਹਿਲਾਂ ਉਹਨਾਂ ਨੂੰ ਡਿਸਕੁਆਲੀਫਾਈ ਘੋਸ਼ਿਤ ਕਰ ਦਿੱਤਾ ਜਾਂਦਾ ਹੈ, ਉਹ ਵੀ ਸਿਰਫ ਸੌ ਗ੍ਰਾਮ ਵਧੇ ਹੋਏ ਵਜ਼ਨ ਦੇ ਚੱਲਦਿਆਂ। ਸੋ ਦੇਸ਼ ਦੇ ਵਿੱਚ ਗੁੱਸਾ ਹੈ। ਕੁੱਲ ਮਿਲਾ ਕੇ ਸੋਸ਼ਲ ਮੀਡੀਆ ਤੇ ਜੋ ਖਬਰਾਂ ਟ੍ਰੈਂਡ ਹੋ ਰਹੀਆਂ ਨੇ, ਉਸ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਾਣ ਬੁੱਝ ਕੇ ਸਭ ਕੁਝ ਕੀਤਾ ਗਿਆ ਹੈ ਤਾਂ ਕਿ ਭਾਰਤ ਨੂੰ olympics ਦੇ ਇਸ ਫਾਈਨਲ ਮੁਕਾਬਲੇ ਦੀ ਰੇਸ ਤੋਂ ਬਾਹਰ ਕੀਤਾ ਜਾ ਸਕੇ, ਕਿਉਂਕਿ ਭਾਰਤ ਨੂੰ olympics ਦੇ ਵਿੱਚ ਕੋਈ ਨਹੀਂ ਦੇਖਣਾ ਚਾਹੁੰਦਾ। ਇੱਕ ਭਾਰਤ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਔਰ ਓਲੰਪਿਕ ਨੂੰ ਬਾਈਕਾਟ ਕਰਨ ਦੇ ਨਾਰੇ ਵੀ ਸੋਸ਼ਲ ਮੀਡੀਆ ਤੇ ਟ੍ਰੈਂਡ ਕਰਨ ਲੱਗ ਗਏ ਨੇ। ਸੋ ਦੇਸ਼ ਦੇ ਲੋਕਾਂ ਦੇ ਵਿੱਚ ਗੁੱਸੇ ਦੀ ਲਹਿਰ ਹੈ। ਆਮ ਆਦਮੀ ਪਾਰਟੀ ਦੇ ਆਗੂ ਸੰਜੇ ਸਿੰਘ ਦਾ ਬਿਆਨ ਵੀ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ ਹੈ। ਉਹਨਾਂ ਨੇ ਵੀ ਇਸ ਨੂੰ ਇੱਕ ਸਾਜ਼ਿਸ਼ ਕਰਾਰ ਦਿੱਤਾ ਹੈ। ਕਿ ਕੁਝ ਕਿਹਾ ਆਪ ਆਗੂ ਸੰਜੇ ਸਿੰਘ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
पूरे भारत का सपना चकनाचूर हो गया। विनेश फोगाट, भारत की वो बहादुर बेटी जो सेमीफाइनल जीतकर फाइनल में पहुंची थी और किस पहलवान को हराया था जो पिछले बयालीस बार बयासी बार से कभी हार नहीं रही थी, ऐसे पहलवान को जो चार बार की विश्व champion थी उसको पराजित किया, फाइनल में पहुंची। और अब कहा जा रहा है कि विनेश फोगाट सौ ग्राम ओवरवेट है। ये कितनी हास्यास्पद है, कितनी अपने आप में मजाक वाली बात है कि विनेश फोगाट जब गई होंगी प्रतियोगिता में भाग लेने के लिए उस समय वजन हुआ होगा, जब क्वार्टर फाइनल जीता उस समय वजन हुआ होगा, सेमीफाइनल में हिस्सा लिया उस समय वजन हुआ होगा, अचानक ये सौ ग्राम ओवरवेट। पूरी दुनिया इस बात को बर्दाश्त नहीं कर पा रही क्या कि भारत की एक बेटी इतिहास रचने जा रही है। पहली बार ऐसा होता कि वो स्वर्ण पदक जीतकर भारत में आती। ये क्या बर्दाश्त नहीं हुआ पूरी दुनिया को? एक गहरी साजिश है विनेश फोगाट के खिलाफ। सौ ग्राम ओवरवेट होना ये कितना हास्यास्पद और मजाक का कारण है कि उसके आधार पर आप अयोग्य घोषित कर रहे हैं। सौ ग्राम ओवरवेट तो कुछ भी खाने से हो जाता है। तो इसलिए मैं समझता हूं कि भारत सरकार को तुरंत हस्तक्षेप करना चाहिए, तत्काल हस्तक्षेप करना चाहिए और साफ शब्दों में कहना चाहिए, अगर एक सौ चौवालीस करोड़ भारतवासियों का अपमान करोगे, अगर भारत की बेटी का अपमान करोगे, उसके साथ अन्याय करोगे, तो हम ओलंपिक का बहिष्कार करेंगे। भारत सरकार निर्णय ले ओलंपिक के बहिष्कार का। ये घोर अन्याय है विनेश फोगाट के साथ। विनेश के साथ पूरा देश खड़ा है। पूरे।
ਬਾਈਕਾਟ ਦਾ ਜੋ ਨਾਰਾ ਹੈ ਉਹ ਆਪ ਆਗੂ ਸੰਜੇ ਸਿੰਘ ਨੇ ਦਿੱਤਾ ਹੈ। ਔਰ ਇੱਕ ਵਾਰ ਫਿਰ ਤੋਂ ਤੁਹਾਨੂੰ ਉਹ ਤਸਵੀਰ ਦਿਖਾਉਂਦੇ ਹਾਂ ਜਿੱਥੇ ਵਿਨੇਸ਼ ਫੋਗਾਟ ਜ਼ਮੀਨ ਤੇ ਬੈਠੀ ਹੋਈ ਨਜ਼ਰ ਆ ਰਹੀ ਹੈ। ਸ਼ਾਇਦ ਉਸ ਵਕਤ ਦੀ ਤਸਵੀਰ ਹੈ ਜਦੋਂ ਤਾਜ਼ਾ-ਤਾਜ਼ਾ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਇਸੇ ਤੋਂ ਬਾਅਦ ਉਹਨਾਂ ਦੀ ਸਿਹਤ ਵਿਗੜ ਗਈ ਔਰ ਵਾਕਈ ਇਹ ਤਸਵੀਰ ਆਪਣੇ ਆਪ ਦੇ ਵਿੱਚ ਕਾਫੀ ਕੁਝ ਬਿਆਨ ਕਰ ਰਹੀ ਹੈ। ਵਿਨੇਸ਼ ਫੋਗਾਟ ਦਾ ਉਹ ਦਰਦ ਜੋ ਉਹ ਮਹਿਸੂਸ ਕਰ ਰਹੀ ਸੀ, ਇਸ ਤਸਵੀਰ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਫਰਸ਼ ਤੇ, ਜ਼ਮੀਨ ਤੇ ਵਿਨੇਸ਼ ਫੋਗਾਟ ਨਿਢਾਲ ਹੋ ਕੇ ਬੈਠੀ ਹੋਈ ਸੀ, ਜਿਵੇਂ ਕਿ ਉਸ ਦੀ ਸਾਰੀ ਮਿਹਨਤ ਤੇ ਪਾਣੀ ਫਿਰ ਗਿਆ ਹੋਵੇ, ਉਸ ਦੀ ਸਾਰੀ ਉਮੀਦਾਂ ਇੱਕ ਸੈਕਿੰਡ ਦੇ ਵਿੱਚ ਚਕਨਾਚੂਰ ਹੋ ਕੇ ਢਹਿ ਢੇਰੀ ਹੋ ਗਈ ਹੋਵੇ। ਔਰ ਜੇਕਰ olympic ਦੀ ਗੱਲ ਕੀਤੀ ਜਾਵੇ, ਇਹ ਕੋਈ ਦਸ ਦਿਨ ਜਾਂ ਇੱਕ ਮਹੀਨੇ ਦੀ ਮਿਹਨਤ ਨਹੀਂ ਹੁੰਦੀ, ਬਲਕਿ ਪੂਰੀ ਜ਼ਿੰਦਗੀ ਦੀ ਸਾਧਨਾ ਹੁੰਦੀ ਹੈ, ਤਪੱਸਿਆ ਹੁੰਦੀ ਹੈ। ਔਰ ਜਦੋਂ ਫਾਈਨਲ ਮੁਕਾਬਲੇ ਵਿੱਚੋਂ ਅਜਿਹੇ ਕਾਰਨ ਕਰਕੇ ਬਾਹਰ ਕੱਢ ਦਿੱਤਾ ਜਾਵੇ ਤਾਂ ਉਸ ਵਕਤ ਇਹ ਦਰਦ ਉਹੀ ਸਮਝ ਸਕਦਾ ਹੈ ਜਿਸਨੇ ਇਹ ਤਪੱਸਿਆ ਕੀਤੀ ਹੋਵੇ, ਇਹ ਸਾਧਨਾ ਕੀਤੀ ਹੋਵੇ। ਸੋ ਵਿਨੇਸ਼ ਫੋਗਾਟ ਦੀ ਇਹ ਤਸਵੀਰ ਆਪਣੇ ਆਪ ਦੇ ਵਿੱਚ ਉਹ ਦਰਦ ਬਿਆਨ ਕਰ ਰਹੀ ਹੈ ਜੋ ਕਿ ਵਿਨੇਸ਼ ਫੋਗਾਟ ਨੇ ਮਹਿਸੂਸ ਕੀਤਾ। ਔਰ ਵਿਨੇਸ਼ ਫੋਗਾਟ ਦੇ ਮੁਕਾਬਲਿਆਂ ਦੀ olympics ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ olympic ਦੇ ਫਾਈਨਲ ਮੁਕਾਬਲੇ ਦੇ ਵਿੱਚ ਪਹੁੰਚਣ ਵਾਲੀ ਵਿਨੇਸ਼ ਫੋਗਾਟ ਪਹਿਲੀ ਮਹਿਲਾ ਰੈਸਲਰ ਹੈ। ਦੱਸ ਦਈਏ ਕਿ ਤਿੰਨ ਮੁਕਾਬਲੇ ਲਗਾਤਾਰ ਜਿੱਤ ਕੇ ਪੰਜਾਹ ਕਿਲੋਗ੍ਰਾਮ ਕੈਟਾਗਰੀ ਦੇ ਵਿੱਚ ਉਹ ਫਾਈਨਲ ਦੇ ਵਿੱਚ ਪਹੁੰਚੀ ਸੀ। ਸੈਮੀਫਾਈਨਲ ਦੇ ਵਿੱਚ ਉਹਨਾਂ ਨੇ ਕਿਊਬਾ ਦੀ ਪਹਿਲਵਾਨ ਗੁਜ਼ਮਾਨ ਲੋਪੇਜੀ ਨੂੰ ਹਰਾਇਆ। ਕੁਆਟਰ ਫਾਈਨਲਸ ਦੀ ਜੇਕਰ ਗੱਲ ਕੀਤੀ ਜਾਵੇ, ਯੂਕਰੇਨ ਦੀ ਓਕਸਾਨਾ ਲਿਵਾਚ ਨੂੰ ਹਰਾਇਆ ਤੇ ਪ੍ਰੀ ਕੁਆਟਰਸ ਦੇ ਵਿੱਚ ਵਰਲਡ champion ਜਾਪਾਨ ਦੀ ਯੂਈ ਸੁਸਾਕੀ ਨੂੰ ਤਿੰਨ ਦੋ ਨਾਲ ਉਹਨਾਂ ਨੇ ਮਾਤ ਦਿੱਤੀ ਸੀ। ਔਰ ਹਰ ਕੋਈ ਇਹੀ ਸੋਚ ਰਿਹਾ ਸੀ ਕਿ ਇਸ ਵਾਰ ਕੁਸ਼ਤੀ ਦੇ ਵਿੱਚ ਗੋਲਡ ਮੈਡਲ ਭਾਰਤ ਦੀ ਜੋਲੀ ਝੋਲੀ ਦੇ ਵਿੱਚ ਵਿਨੇਸ਼ ਫੋਗਾਟ ਜ਼ਰੂਰ ਪਾਉਣਗੇ, ਪਰ ਫਾਈਨਲ ਮੁਕਾਬਲੇ ਤੋਂ ਠੀਕ ਪਹਿਲਾਂ ਵਿਨੇਸ਼ ਫੋਗਾਟ ਨੂੰ ਡਿਸਕੁਆਲੀਫਾਈ ਕਰਾਰ ਕਰ ਦਿੱਤਾ ਜਾਂਦਾ ਹੈ। ਬਹਰਹਾਲ ਦੇਖਣਾ ਹੋਵੇਗਾ ਕਿ ਭਾਰਤ ਵੱਲੋਂ ਹੁਣ ਇਸ ਪੱਖ ਨੂੰ ਕਿਵੇਂ ਰੱਖਿਆ ਜਾਂਦਾ ਹੈ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. Wrestler Vinesh Phogat Olympic the race ਤੋਂ ਬਾਹਰ ਹੋ ਗਈ ਹੈ ਕਿਉਂਕਿ ਪੰਜਾਹ ਕਿਲੋ ਕੈਟਾਗਰੀ ਦੇ ਵਿੱਚ ਮੁਕਾਬਲਾ ਲੜਨਾ ਸੀ ਔਰ ਸੌ ਗ੍ਰਾਮ ਵਜ਼ਨ ਵੱਧ ਸੀ। ਉਸ ਤੋਂ ਬਾਅਦ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਵਿਨੇਸ਼ ਫੋਗਾਟ ਦੀਆਂ, ਉਹ ਪਰੇਸ਼ਾਨ ਕਰਨ ਵਾਲੀਆਂ ਨੇ। ਫਰਸ਼ ਤੇ ਬੈਠੀ ਹੈ ਵਿਨੇਸ਼ ਫੋਗਾਟ ਔਰ ਬਹੁਤ ਜ਼ਿਆਦਾ ਨਿਰਾਸ਼ ਨਜ਼ਰ ਆ ਰਹੀ ਹੈ। ਦੱਸ ਦਈਏ, ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਡਿਸਕੁਆਲੀਫਾਈ ਹੋਣ ਤੋਂ ਬਾਅਦ ਵਿਨੇਸ਼ ਫੋਗਾਟ ਦੀ ਸਿਹਤ ਜੋ ਹੈ ਉਹ ਵਿਗੜ ਗਈ ਹੈ, ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਗਿਆ ਹੈ। ਦੂਜੇ ਪਾਸੇ ਇੰਡੀਅਨ olympic ਫੈਡਰੇਸ਼ਨ ਦੀ ਪ੍ਰਧਾਨ ਪੀਟੀ ਊਸ਼ਾ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੱਲਬਾਤ ਕੀਤੀ ਹੈ, ਖੇਲ ਮੰਤਰੀ ਦੀ ਵੀ ਗੱਲ ਹੋਈ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੰਤਰਰਾਸ਼ਟਰੀ olympic ਐਸੋਸੀਏਸ਼ਨ ਸਾਹਮਣੇ ਕੜਾ ਐਕਸ਼ਨ ਲੈਣ ਦੀ ਮੰਗ ਜੋ ਹੈ ਉਹ ਕੀਤੀ ਹੈ। ਉਹਨਾਂ ਨੂੰ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੀ ਜੋ ਹੈ ਉਹ ਗੱਲ ਰੱਖਣੀ ਹੈ। ਪੀਟੀ ਊਸ਼ਾ ਦਾ ਬਿਆਨ ਵੀ ਸਾਹਮਣੇ ਆਇਆ। ਸਭ ਤੋਂ ਪਹਿਲਾਂ ਤੁਹਾਨੂੰ ਪੀਟੀ ਊਸ਼ਾ ਦਾ ਬਿਆਨ ਸੁਣਾਉਂਦੇ ਹਾਂ।
Disqualification is very shocking, and I met Vinesh at the Olympic Village Polyclinic a short while ago and assured her complete support of the Indian Olympic Association, Government of India and the whole country. We are providing Vinesh all medical and emotional support. The Wrestling Federation of India has filed an appeal to U W W to consider the decision to disqualify Vinesh, and I O A is following that up in the strongest possible manner.
I am aware of the relentless effort made by Vinesh medical team led by Doctor Dinshaw Pardiwala and the Chief de Mission Gagan Narang through the night to ensure that she could meet the competition requirement. Vinesh disqualification is very shocking, and I met Vinesh at the Olympic Village Polyclinic a short while ago and assured her complete support of the Indian Olympic Association, government.
ਜਦੋਂ ਡਿਸਕੁਆਲੀਫਾਈ ਹੋਣ ਦੀ ਖਬਰ ਸਾਹਮਣੇ ਆਈ ਵਿਨੇਸ਼ ਫੋਗਾਟ ਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਟਵੀਟ ਕੀਤਾ ਔਰ ਇਹ ਕਿਹਾ ਕਿ ਵਿਨੇਸ਼, ਤੁਸੀਂ ਚੈਂਪੀਅਨਸ ਦੇ champion ਹੋ, ਹਰ ਤਰੀਕੇ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਸਟਰੋਂਗ ਹੋ, ਬਹੁਤ ਜ਼ਿਆਦਾ ਮਜ਼ਬੂਤ ਹੋ। ਭਾਰਤ ਨੂੰ ਤੇ ਹਰ ਇੱਕ ਭਾਰਤੀ ਨੂੰ ਤੁਹਾਡੇ ਉੱਤੇ ਮਾਣ ਹੈ, ਤੁਸੀਂ ਭਾਰਤ ਦਾ ਗੌਰਵ ਹੋ। ਅਸੀਂ ਸਾਰੇ ਤੁਹਾਡੀ ਰਾਹ ਦੇਖ ਰਹੇ ਹਾਂ, ਤੁਸੀਂ ਹੋਰ ਮਜ਼ਬੂਤ ਹੋ ਕੇ ਵਾਪਸ ਆਓ। ਅੱਜ ਜੋ ਕੁਝ ਵੀ ਹੋਇਆ ਉਸਨੇ ਸਭ ਨੂੰ ਪਰੇਸ਼ਾਨ ਜ਼ਰੂਰ ਕੀਤਾ ਹੈ, ਕਾਸ਼ ਕਿ ਉਹ ਦਰਦ ਸ਼ਬਦਾਂ ਦੇ ਵਿੱਚ ਮੈਂ ਬਿਆਨ ਕਰ ਸਕਦਾ। ਸੋ ਟਵੀਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਨੂੰ ਲੈ ਕੇ ਕੀਤਾ ਹੈ। ਦੱਸ ਦਈਏ, ਲੋਕ ਸਭਾ ਦੇ ਵਿੱਚ ਖੇਡ ਮੰਤਰੀ ਮਨਸੁਖ ਮੰਡਾਵੀਆ ਨੇ ਵੀ ਇਹ ਮੁੱਦਾ ਚੁੱਕਿਆ ਔਰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਇਸ ਪੂਰੇ ਮਾਮਲੇ ਨੂੰ ਲੈ ਕੇ ਆਪਣਾ ਪੱਖ ਰੱਖ ਰਿਹਾ ਹੈ। ਖੇਡ ਮੰਤਰੀ ਮਨਸੁਖ ਮੰਡਾਵੀਆ ਨੇ ਕਿਹਾ ਕਿ ਇੰਟਰਨੈਸ਼ਨਲ ਓਲੰਪਿਕ ਫੈਡਰੇਸ਼ਨ ਦੇ ਅੱਗੇ ਜੋ ਭਾਰਤੀ ਓਲੰਪਿਕ ਫੈਡਰੇਸ਼ਨ ਦੀ ਪ੍ਰਧਾਨ ਹੈ ਪੀਟੀ ਊਸ਼ਾ ਨੇ ਕੜਾ ਐਕਸ਼ਨ ਲਿਆ ਹੈ, ਕੜਾ ਰੁਖ ਅਖਤਿਆਰ ਕੀਤਾ ਹੈ। ਸੋ ਦੱਸ ਦਈਏ ਕਿ ਇਸ ਪੂਰੇ ਮਾਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਗੁੱਸੇ ਦੀ ਲਹਿਰ ਹੈ, ਕਿਉਂਕਿ ਵਿਨੇਸ਼ ਫੋਗਾਟ ਪਹਿਲੀ ਉਹ ਮਹਿਲਾ ਰੈਸਲਰ ਹੈ ਜੋ ਕਿ ਹੁਣ ਤੱਕ ਪੰਜਾਹ ਕਿਲੋ ਕੈਟਾਗਰੀ ਦੇ ਵਿੱਚ ਫਾਈਨਲਸ ਦੇ ਵਿੱਚ ਪਹੁੰਚੀ ਸੀ। ਅਮਰੀਕਾ ਦੀ ਖਿਡਾਰਨ ਦੇ ਨਾਲ ਉਹਨਾਂ ਦਾ ਮੁਕਾਬਲਾ ਹੋਣਾ ਸੀ ਔਰ ਮੁਕਾਬਲੇ ਤੋਂ ਠੀਕ ਪਹਿਲਾਂ ਉਹਨਾਂ ਨੂੰ ਡਿਸਕੁਆਲੀਫਾਈ ਘੋਸ਼ਿਤ ਕਰ ਦਿੱਤਾ ਜਾਂਦਾ ਹੈ, ਉਹ ਵੀ ਸਿਰਫ ਸੌ ਗ੍ਰਾਮ ਵਧੇ ਹੋਏ ਵਜ਼ਨ ਦੇ ਚੱਲਦਿਆਂ। ਸੋ ਦੇਸ਼ ਦੇ ਵਿੱਚ ਗੁੱਸਾ ਹੈ। ਕੁੱਲ ਮਿਲਾ ਕੇ ਸੋਸ਼ਲ ਮੀਡੀਆ ਤੇ ਜੋ ਖਬਰਾਂ ਟ੍ਰੈਂਡ ਹੋ ਰਹੀਆਂ ਨੇ ਉਸ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਾਣ ਬੁੱਝ ਕੇ ਸਭ ਕੁਝ ਕੀਤਾ ਗਿਆ ਹੈ ਤਾਂ ਕਿ ਭਾਰਤ ਨੂੰ olympics ਦੇ ਇਸ ਫਾਈਨਲ ਮੁਕਾਬਲੇ ਦੀ ਰੇਸ ਤੋਂ ਬਾਹਰ ਕੀਤਾ ਜਾ ਸਕੇ, ਕਿਉਂਕਿ ਭਾਰਤ ਨੂੰ olympics ਦੇ ਵਿੱਚ ਕੋਈ ਨਹੀਂ ਦੇਖਣਾ ਚਾਹੁੰਦਾ। ਇੱਕ ਭਾਰਤ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਔਰ ਓਲੰਪਿਕ ਨੂੰ ਬਾਈਕਾਟ ਕਰਨ ਦੇ ਨਾਰੇ ਵੀ ਸੋਸ਼ਲ ਮੀਡੀਆ ਤੇ ਟ੍ਰੈਂਡ ਕਰਨ ਲੱਗ ਗਏ ਨੇ। ਸੋ ਦੇਸ਼ ਦੇ ਲੋਕਾਂ ਦੇ ਵਿੱਚ ਗੁੱਸੇ ਦੀ ਲਹਿਰ ਹੈ। ਆਮ ਆਦਮੀ ਪਾਰਟੀ ਦੇ ਆਗੂ ਸੰਜੇ ਸਿੰਘ ਦਾ ਬਿਆਨ ਵੀ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ ਹੈ। ਉਹਨਾਂ ਨੇ ਵੀ ਇਸ ਨੂੰ ਇੱਕ ਸਾਜ਼ਿਸ਼ ਕਰਾਰ ਦਿੱਤਾ ਹੈ। ਕਿ ਕੁਝ ਕਿਹਾ ਆਪ ਆਗੂ ਸੰਜੇ ਸਿੰਘ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
पूरे भारत का सपना चकनाचूर हो गया। विनेश फोगाट, भारत की वो बहादुर बेटी जो सेमीफाइनल जीतकर फाइनल में पहुंची थी, और किस पहलवान को हराया था जो पिछले बयालीस बार बयासी बार से कभी हार नहीं रही थी, ऐसे पहलवान को जो चार बार की विश्व champion थी उसको पराजित किया।
फाइनल में पहुंची और अब कहा जा रहा है कि विनेश फोगाट सौ ग्राम ओवरवेट है।
ਡੇਢ ਮਿੰਟ ਪਿਆ ਮੈਮ।
ये कितनी हास्यास्पद है, कितनी अपने आप में मजाक वाली बात है कि विनेश फोगाट जब गई होंगी प्रतियोगिता में भाग लेने के लिए, उस समय वजन हुआ होगा, जब क्वार्टर फाइनल जीता उस समय वजन हुआ होगा, सेमीफाइनल में हिस्सा लिया उस समय वजन हुआ होगा, अचानक ये सौ ग्राम ओवरवेट। पूरी दुनिया इस बात को बर्दाश्त नहीं कर पा रही क्या कि भारत की एक बेटी इतिहास रचने जा रही है? पहली बार ऐसा होता कि वो स्वर्ण पदक जीतकर भारत में आती। ये क्या बर्दाश्त नहीं हुआ पूरी दुनिया को? एक गहरी साजिश है विनेश फोगाट के खिलाफ। सौ ग्राम ओवरवेट होना ये कितना हास्यास्पद और मजाक का कारण है कि उसके आधार पर आप अयोग्य घोषित कर रहे हैं। सौ ग्राम ओवरवेट तो कुछ भी खाने से हो जाता है। तो इसलिए मैं समझता हूं कि भारत सरकार को तुरंत हस्तक्षेप करना चाहिए, तत्काल हस्तक्षेप करना चाहिए और साफ शब्दों में कहना चाहिए, अगर एक सौ चवालीस करोड़ भारतवासियों का अपमान करोगे, अगर भारत की बेटी का अपमान करोगे, उसके साथ अन्याय करोगे, तो हम ओलंपिक का बहिष्कार करेंगे। भारत सरकार निर्णय ले ओलंपिक के बहिष्कार का। ये घोर अन्याय है विनेश फोगाट के साथ। विनेश के साथ पूरा देश खड़ा है। पूरे।
ਬਾਈਕਾਟ ਦਾ ਜੋ ਨਾਰਾ ਹੈ ਉਹ ਆਪ ਆਗੂ ਸੰਜੇ ਸਿੰਘ ਨੇ ਦਿੱਤਾ ਹੈ। ਔਰ ਇੱਕ ਵਾਰ ਫਿਰ ਤੋਂ ਤੁਹਾਨੂੰ ਉਹ ਤਸਵੀਰ ਦਿਖਾਉਂਦੇ ਹਾਂ ਜਿੱਥੇ ਵਿਨੇਸ਼ ਫੋਗਾਟ ਜ਼ਮੀਨ ਤੇ ਬੈਠੀ ਹੋਈ ਨਜ਼ਰ ਆ ਰਹੀ ਹੈ। ਸ਼ਾਇਦ ਉਸ ਵਕਤ ਦੀ ਤਸਵੀਰ ਹੈ ਜਦੋਂ ਤਾਜ਼ਾ-ਤਾਜ਼ਾ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਇਸੇ ਤੋਂ ਬਾਅਦ ਉਹਨਾਂ ਦੀ ਸਿਹਤ ਵਿਗੜ ਗਈ। ਔਰ ਵਾਕਈ ਇਹ ਤਸਵੀਰ ਆਪਣੇ ਆਪ ਦੇ ਵਿੱਚ ਕਾਫੀ ਕੁਝ ਬਿਆਨ ਕਰ ਰਹੀ ਹੈ। ਵਿਨੇਸ਼ ਫੋਗਾਟ ਦਾ ਉਹ ਦਰਦ ਜੋ ਉਹ ਮਹਿਸੂਸ ਕਰ ਰਹੀ ਸੀ, ਇਸ ਤਸਵੀਰ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਫਰਸ਼ ਤੇ, ਜ਼ਮੀਨ ਤੇ ਵਿਨੇਸ਼ ਫੋਗਾਟ ਨਿਢਾਲ ਹੋ ਕੇ ਬੈਠੀ ਹੋਈ ਸੀ, ਜਿਵੇਂ ਕਿ ਉਸ ਦੀ ਸਾਰੀ ਮਿਹਨਤ ਤੇ ਪਾਣੀ ਫਿਰ ਗਿਆ ਹੋਵੇ, ਉਸ ਦੀ ਸਾਰੀ ਉਮੀਦਾਂ ਇੱਕ ਸੈਕਿੰਡ ਦੇ ਵਿੱਚ ਚਕਨਾਚੂਰ ਹੋ ਕੇ ਢਹਿ ਢੇਰੀ ਹੋ ਗਈ ਹੋਵੇ। ਔਰ ਜੇਕਰ ਓਲੰਪਿਕ ਦੀ ਗੱਲ ਕੀਤੀ ਜਾਵੇ, ਇਹ ਕੋਈ ਦਸ ਦਿਨ ਜਾਂ ਇੱਕ ਮਹੀਨੇ ਦੀ ਮਿਹਨਤ ਨਹੀਂ ਹੁੰਦੀ, ਬਲਕਿ ਪੂਰੀ ਜ਼ਿੰਦਗੀ ਦੀ ਸਾਧਨਾ ਹੁੰਦੀ ਹੈ, ਤਪੱਸਿਆ ਹੁੰਦੀ ਹੈ। ਔਰ ਜਦੋਂ ਫਾਈਨਲ ਮੁਕਾਬਲੇ ਵਿੱਚੋਂ ਅਜਿਹੇ ਕਾਰਨ ਕਰਕੇ ਬਾਹਰ ਕੱਢ ਦਿੱਤਾ ਜਾਵੇ ਤਾਂ ਉਸ ਵਕਤ ਇਹ ਦਰਦ ਉਹੀ ਸਮਝ ਸਕਦਾ ਹੈ ਜਿਸਨੇ ਇਹ ਤਪੱਸਿਆ ਕੀਤੀ ਹੋਵੇ, ਇਹ ਸਾਧਨਾ ਕੀਤੀ ਹੋਵੇ। ਸੋ ਵਿਨੇਸ਼ ਫੋਗਾਟ ਦੀ ਇਹ ਤਸਵੀਰ ਆਪਣੇ ਆਪ ਦੇ ਵਿੱਚ ਉਹ ਦਰਦ ਬਿਆਨ ਕਰ ਰਹੀ ਹੈ ਜੋ ਕਿ ਵਿਨੇਸ਼ ਫੋਗਾਟ ਨੇ ਮਹਿਸੂਸ ਕੀਤਾ। ਔਰ ਵਿਨੇਸ਼ ਫੋਗਾਟ ਦੇ ਮੁਕਾਬਲਿਆਂ ਦੀ olympics ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਓਲੰਪਿਕ ਦੇ ਫਾਈਨਲ ਮੁਕਾਬਲੇ ਦੇ ਵਿੱਚ ਪਹੁੰਚਣ ਵਾਲੀ ਵਿਨੇਸ਼ ਫੋਗਾਟ ਪਹਿਲੀ ਮਹਿਲਾ ਰੈਸਲਰ ਹੈ। ਦੱਸ ਦਈਏ ਕਿ ਤਿੰਨ ਮੁਕਾਬਲੇ ਲਗਾਤਾਰ ਜਿੱਤ ਕੇ ਪੰਜਾਹ ਕਿਲੋਗ੍ਰਾਮ ਕੈਟਾਗਰੀ ਦੇ ਵਿੱਚ ਉਹ ਫਾਈਨਲ ਦੇ ਵਿੱਚ ਪਹੁੰਚੀ ਸੀ। ਸੈਮੀਫਾਈਨਲ ਦੇ ਵਿੱਚ ਉਹਨਾਂ ਨੇ ਕਿਊਬਾ ਦੀ ਪਹਿਲਵਾਨ ਗੁਜ਼ਮਾਨ ਲੋਪੇਜੀ ਨੂੰ ਹਰਾਇਆ। ਕੁਆਟਰ ਫਾਈਨਲ ਦੀ ਜੇਕਰ ਗੱਲ ਕੀਤੀ ਜਾਵੇ, ਯੂਕਰੇਨ ਦੀ ਓਕਸਾਨਾ ਲਿਵਾਚ ਨੂੰ ਹਰਾਇਆ ਤੇ ਪ੍ਰੀ ਕੁਆਟਰਸ ਦੇ ਵਿੱਚ ਵਰਲਡ champion ਜਾਪਾਨ ਦੀ ਯੂਈ ਸੁਸਾਕੀ ਨੂੰ ਤਿੰਨ ਦੋ ਨਾਲ ਉਹਨਾਂ ਨੇ ਮਾਤ ਦਿੱਤੀ ਸੀ ਔਰ ਹਰ ਕੋਈ ਇਹੀ ਸੋਚ ਰਿਹਾ ਸੀ ਕਿ ਇਸ ਵਾਰ ਕੁਸ਼ਤੀ ਦੇ ਵਿੱਚ ਗੋਲਡ ਮੈਡਲ ਭਾਰਤ ਦੀ ਝੋਲੀ ਝੋਲੀ ਦੇ ਵਿੱਚ ਵਿਨੇਸ਼ ਫੋਗਾਟ ਜ਼ਰੂਰ ਪਾਉਣਗੇ, ਪਰ ਫਾਈਨਲ ਮੁਕਾਬਲੇ ਤੋਂ ਠੀਕ ਪਹਿਲਾਂ ਵਿਨੇਸ਼ ਫੋਗਾਟ ਨੂੰ ਡਿਸਕੁਆਲੀਫਾਈ ਕਰਾਰ ਕਰ ਦਿੱਤਾ ਜਾਂਦਾ ਹੈ। ਬਹਰਹਾਲ ਦੇਖਣਾ ਹੋਵੇਗਾ ਕਿ ਭਾਰਤ ਵੱਲੋਂ ਹੁਣ ਇਸ ਪੱਖ ਨੂੰ ਕਿਵੇਂ ਰੱਖਿਆ ਜਾਂਦਾ ਹੈ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. Wrestler Vinesh Phogat Olympic the race ਤੋਂ ਬਾਹਰ ਹੋ ਗਈ ਹੈ, ਕਿਉਂਕਿ ਪੰਜਾਹ ਕਿਲੋ ਕੈਟਾਗਰੀ ਦੇ ਵਿੱਚ ਮੁਕਾਬਲਾ ਲੜਨਾ ਸੀ ਔਰ ਸੌ ਗ੍ਰਾਮ ਵਜ਼ਨ ਵੱਧ ਸੀ। ਉਸ ਤੋਂ ਬਾਅਦ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਵਿਨੇਸ਼ ਫੋਗਾਟ ਦੀਆਂ, ਉਹ ਪਰੇਸ਼ਾਨ ਕਰਨ ਵਾਲੀਆਂ ਨੇ। ਫਰਸ਼ ਤੇ ਬੈਠੀ ਹੈ ਵਿਨੇਸ਼ ਫੋਗਾਟ ਔਰ ਬਹੁਤ ਜ਼ਿਆਦਾ ਨਿਰਾਸ਼ ਨਜ਼ਰ ਆ ਰਹੀ ਹੈ। ਦੱਸ ਦਈਏ, ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਡਿਸਕੁਆਲੀਫਾਈ ਹੋਣ ਤੋਂ ਬਾਅਦ ਵਿਨੇਸ਼ ਫੋਗਾਟ ਦੀ ਸਿਹਤ ਜੋ ਹੈ ਉਹ ਵਿਗੜ ਗਈ ਹੈ, ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਗਿਆ ਹੈ। ਦੂਜੇ ਪਾਸੇ ਇੰਡੀਅਨ ਓਲੰਪਿਕ ਫੈਡਰੇਸ਼ਨ ਦੀ ਪ੍ਰਧਾਨ ਪੀਟੀ ਊਸ਼ਾ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੱਲਬਾਤ ਕੀਤੀ ਹੈ, ਖੇਲ ਮੰਤਰੀ ਦੀ ਵੀ ਗੱਲ ਹੋਈ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੰਤਰਰਾਸ਼ਟਰੀ ਓਲੰਪਿਕ ਐਸੋਸੀਏਸ਼ਨ ਸਾਹਮਣੇ ਕੜਾ ਐਕਸ਼ਨ ਲੈਣ ਦੀ ਮੰਗ ਜੋ ਹੈ ਉਹ ਕੀਤੀ ਹੈ। ਉਹਨਾਂ ਨੂੰ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੀ ਜੋ ਹੈ ਉਹ ਗੱਲ ਰੱਖਣੀ ਹੈ। ਪੀਟੀ ਊਸ਼ਾ ਦਾ ਬਿਆਨ ਵੀ ਸਾਹਮਣੇ ਆਇਆ। ਸਭ ਤੋਂ ਪਹਿਲਾਂ ਤੁਹਾਨੂੰ ਪੀਟੀ ਊਸ਼ਾ ਦਾ ਬਿਆਨ ਸੁਣਾਉਂਦੇ ਹਾਂ।
Disqualification is very shocking, and I met Vinesh at the Olympic Village Polyclinic a short while ago and assured her complete support of the Indian Olympic Association, Government of India and the whole country. We are providing Vinesh all medical and emotional support. The Wrestling Federation of India has filed an appeal to U W W to consider the decision to disqualify Vinesh, and I O A is following that up in the strongest possible manner. I am aware of the relentless effort made by Vinesh medical team led by Doctor Dinshaw Pardiwala and the Chief de Mission Gagan Narang through the night to ensure that she could meet the competition requirement. Vinesh disqualification is very shocking, and I met Vinesh at the Olympic Village Polyclinic a short while ago and assured her complete support of the Indian Olympic Association, Government of
ਜਦੋਂ ਡਿਸਕੁਆਲੀਫਾਈ ਹੋਣ ਦੀ ਖਬਰ ਸਾਹਮਣੇ ਆਈ ਵਿਨੇਸ਼ ਫੋਗਾਟ ਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਟਵੀਟ ਕੀਤਾ ਔਰ ਇਹ ਕਿਹਾ ਕਿ ਵਿਨੇਸ਼, ਤੁਸੀਂ ਚੈਂਪੀਅਨਸ ਦੇ champion ਹੋ, ਹਰ ਤਰੀਕੇ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਸਟਰੋਂਗ ਹੋ, ਬਹੁਤ ਜ਼ਿਆਦਾ ਮਜ਼ਬੂਤ ਹੋ। ਭਾਰਤ ਨੂੰ ਤੇ ਹਰ ਇੱਕ ਭਾਰਤੀ ਨੂੰ ਤੁਹਾਡੇ ਉੱਤੇ ਮਾਣ ਹੈ, ਤੁਸੀਂ ਭਾਰਤ ਦਾ ਗੌਰਵ ਹੋ। ਅਸੀਂ ਸਾਰੇ ਤੁਹਾਡੀ ਰਾਹ ਦੇਖ ਰਹੇ ਹਾਂ, ਤੁਸੀਂ ਹੋਰ ਮਜ਼ਬੂਤ ਹੋ ਕੇ ਵਾਪਸ ਆਓ। ਅੱਜ ਜੋ ਕੁਝ ਵੀ ਹੋਇਆ ਉਸਨੇ ਸਭ ਨੂੰ ਪਰੇਸ਼ਾਨ ਜ਼ਰੂਰ ਕੀਤਾ ਹੈ, ਕਾਸ਼ ਕਿ ਉਹ ਦਰਦ ਸ਼ਬਦਾਂ ਦੇ ਵਿੱਚ ਮੈਂ ਬਿਆਨ ਕਰ ਸਕਦਾ। ਸੋ ਟਵੀਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਨੂੰ ਲੈ ਕੇ ਕੀਤਾ ਹੈ। ਦੱਸ ਦਈਏ, ਲੋਕ ਸਭਾ ਦੇ ਵਿੱਚ ਖੇਡ ਮੰਤਰੀ ਮਨਸੁਖ ਮੰਡਾਵੀਆ ਨੇ ਵੀ ਇਹ ਮੁੱਦਾ ਚੁੱਕਿਆ ਔਰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਇਸ ਪੂਰੇ ਮਾਮਲੇ ਨੂੰ ਲੈ ਕੇ ਆਪਣਾ ਪੱਖ ਰੱਖ ਰਿਹਾ ਹੈ। ਖੇਡ ਮੰਤਰੀ ਮਨਸੁਖ ਮੰਡਾਵੀਆ ਨੇ ਕਿਹਾ ਕਿ ਇੰਟਰਨੈਸ਼ਨਲ ਓਲੰਪਿਕ ਫੈਡਰੇਸ਼ਨ ਦੇ ਅੱਗੇ ਜੋ ਭਾਰਤੀ ਓਲੰਪਿਕ ਫੈਡਰੇਸ਼ਨ ਦੀ ਪ੍ਰਧਾਨ ਹੈ ਪੀਟੀ ਊਸ਼ਾ ਨੇ ਕੜਾ ਐਕਸ਼ਨ ਲਿਆ ਹੈ, ਕੜਾ ਰੁਖ ਅਖਤਿਆਰ ਕੀਤਾ ਹੈ। ਸੋ ਦੱਸ ਦਈਏ ਕਿ ਇਸ ਪੂਰੇ ਮਾਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਗੁੱਸੇ ਦੀ ਲਹਿਰ ਹੈ, ਕਿਉਂਕਿ ਵਿਨੇਸ਼ ਫੋਗਾਟ ਪਹਿਲੀ ਉਹ ਮਹਿਲਾ ਰੈਸਲਰ ਹੈ ਜੋ ਕਿ ਹੁਣ ਤੱਕ ਪੰਜਾਹ ਕਿਲੋ ਕੈਟਾਗਰੀ ਦੇ ਵਿੱਚ ਫਾਈਨਲਸ ਦੇ ਵਿੱਚ ਪਹੁੰਚੀ ਸੀ। ਅਮਰੀਕਾ ਦੀ ਖਿਡਾਰਨ ਦੇ ਨਾਲ ਉਹਨਾਂ ਦਾ ਮੁਕਾਬਲਾ ਹੋਣਾ ਸੀ ਔਰ ਮੁਕਾਬਲੇ ਤੋਂ ਠੀਕ ਪਹਿਲਾਂ ਉਹਨਾਂ ਨੂੰ ਡਿਸਕੁਆਲੀਫਾਈ ਘੋਸ਼ਿਤ ਕਰ ਦਿੱਤਾ ਜਾਂਦਾ ਹੈ, ਉਹ ਵੀ ਸਿਰਫ ਸੌ ਗ੍ਰਾਮ ਵਧੇ ਹੋਏ ਵਜ਼ਨ ਦੇ ਚੱਲਦਿਆਂ। ਸੋ ਦੇਸ਼ ਦੇ ਵਿੱਚ ਗੁੱਸਾ ਹੈ। ਕੁੱਲ ਮਿਲਾ ਕੇ ਸੋਸ਼ਲ ਮੀਡੀਆ ਤੇ ਜੋ ਖਬਰਾਂ ਟ੍ਰੈਂਡ ਹੋ ਰਹੀਆਂ ਨੇ, ਉਸ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਾਣ ਬੁੱਝ ਕੇ ਸਭ ਕੁਝ ਕੀਤਾ ਗਿਆ ਹੈ ਤਾਂ ਕਿ ਭਾਰਤ ਨੂੰ olympics ਦੇ ਇਸ ਫਾਈਨਲ ਮੁਕਾਬਲੇ ਦੀ ਰੇਸ ਤੋਂ ਬਾਹਰ ਕੀਤਾ ਜਾ ਸਕੇ, ਕਿਉਂਕਿ ਭਾਰਤ ਨੂੰ olympics ਦੇ ਵਿੱਚ ਕੋਈ ਨਹੀਂ ਦੇਖਣਾ ਚਾਹੁੰਦਾ। ਇੱਕ ਭਾਰਤ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਔਰ ਓਲੰਪਿਕ ਨੂੰ ਬਾਈਕਾਟ ਕਰਨ ਦੇ ਨਾਰੇ ਵੀ ਸੋਸ਼ਲ ਮੀਡੀਆ ਤੇ ਟ੍ਰੈਂਡ ਕਰਨ ਲੱਗ ਗਏ ਨੇ। ਸੋ ਦੇਸ਼ ਦੇ ਲੋਕਾਂ ਦੇ ਵਿੱਚ ਗੁੱਸੇ ਦੀ ਲਹਿਰ ਹੈ। ਆਮ ਆਦਮੀ ਪਾਰਟੀ ਦੇ ਆਗੂ ਸੰਜੇ ਸਿੰਘ ਦਾ ਬਿਆਨ ਵੀ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ ਹੈ। ਉਹਨਾਂ ਨੇ ਵੀ ਇਸ ਨੂੰ ਇੱਕ ਸਾਜ਼ਿਸ਼ ਕਰਾਰ ਦਿੱਤਾ ਹੈ। ਕੀ ਕੁਝ ਕਿਹਾ ਆਪ ਆਗੂ ਸੰਜੇ ਸਿੰਘ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
पूरे भारत का सपना चकनाचूर हो गया। विनेश फोगाट, भारत की वो बहादुर बेटी जो सेमीफाइनल जीतकर फाइनल में पहुंची थी, और किस पहलवान को हराया था जो पिछले बयालीस बार बयासी बार से कभी हार नहीं रही थी, ऐसे पहलवान को जो चार बार की विश्व champion थी उसको पराजित किया, फाइनल में पहुंची। और अब कहा जा रहा है कि विनेश फोगाट सौ ग्राम ओवरवेट है। ये कितनी हास्यास्पद है, कितनी अपने आप में मजाक वाली बात है कि विनेश फोगाट जब गई होंगी प्रतियोगिता में भाग लेने के लिए उस समय वजन हुआ होगा, जब क्वार्टर फाइनल जीता उस समय वजन हुआ होगा, सेमीफाइनल में हिस्सा लिया उस समय वजन हुआ होगा, अचानक ये सौ ग्राम ओवरवेट। पूरी दुनिया इस बात को बर्दाश्त नहीं कर पा रही क्या कि भारत की एक बेटी इतिहास रचने जा रही है। पहली बार ऐसा होता कि वो स्वर्ण पदक जीतकर भारत में आती। ये क्या बर्दाश्त नहीं हुआ पूरी दुनिया को? एक गहरी साजिश है विनेश फोगाट के खिलाफ। सौ ग्राम ओवरवेट होना ये कितना हास्यास्पद और मजाक का कारण है कि उसके आधार पर आप अयोग्य घोषित कर रहे हैं। सौ ग्राम ओवरवेट तो कुछ भी खाने से हो जाता है। तो इसलिए मैं समझता हूं कि भारत सरकार को तुरंत हस्तक्षेप करना चाहिए, तत्काल हस्तक्षेप करना चाहिए और साफ शब्दों में कहना चाहिए, अगर एक सौ चौवालीस करोड़ भारतवासियों का अपमान करोगे, अगर भारत की बेटी का अपमान करोगे, उसके साथ अन्याय करोगे, तो हम ओलंपिक का बहिष्कार करेंगे। भारत सरकार निर्णय ले ओलंपिक के बहिष्कार का। ये घोर अन्याय है विनेश फोगाट के साथ। विनेश के साथ पूरा देश खड़ा है।
पूरे
ਬਾਈਕਾਟ ਦਾ ਜੋ ਨਾਰਾ ਹੈ, ਉਹ ਆਪ ਆਗੂ ਸੰਜੇ ਸਿੰਘ ਨੇ ਦਿੱਤਾ ਹੈ। ਔਰ ਇੱਕ ਵਾਰ ਫਿਰ ਤੋਂ ਤੁਹਾਨੂੰ ਉਹ ਤਸਵੀਰ ਦਿਖਾਉਂਦੇ ਹਾਂ ਜਿੱਥੇ ਵਿਨੇਸ਼ ਫੋਗਾਟ ਜ਼ਮੀਨ ਤੇ ਬੈਠੀ ਹੋਈ ਨਜ਼ਰ ਆ ਰਹੀ ਹੈ। ਸ਼ਾਇਦ ਇਹ ਉਸ ਵਕਤ ਦੀ ਤਸਵੀਰ ਹੈ ਜਦੋਂ ਤਾਜ਼ਾ-ਤਾਜ਼ਾ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਇਸੇ ਤੋਂ ਬਾਅਦ ਉਹਨਾਂ ਦੀ ਸਿਹਤ ਵਿਗੜ ਗਈ। ਔਰ ਵਾਕਈ ਇਹ ਤਸਵੀਰ ਆਪਣੇ ਆਪ ਦੇ ਵਿੱਚ ਕਾਫੀ ਕੁਝ ਬਿਆਨ ਕਰ ਰਹੀ ਹੈ। ਵਿਨੇਸ਼ ਫੋਗਾਟ ਦਾ ਉਹ ਦਰਦ ਜੋ ਉਹ ਮਹਿਸੂਸ ਕਰ ਰਹੀ ਸੀ, ਇਸ ਤਸਵੀਰ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਫਰਸ਼ ਤੇ, ਜ਼ਮੀਨ ਤੇ ਵਿਨੇਸ਼ ਫੋਗਾਟ ਨਿਢਾਲ ਹੋ ਕੇ ਬੈਠੀ ਹੋਈ ਸੀ, ਜਿਵੇਂ ਕਿ ਉਸ ਦੀ ਸਾਰੀ ਮਿਹਨਤ ਤੇ ਪਾਣੀ ਫਿਰ ਗਿਆ ਹੋਵੇ, ਉਸ ਦੀ ਸਾਰੀ ਉਮੀਦਾਂ ਇੱਕ ਸੈਕਿੰਡ ਦੇ ਵਿੱਚ ਚਕਨਾਚੂਰ ਹੋ ਕੇ ਢਹਿ ਢੇਰੀ ਹੋ ਗਈ ਹੋਵੇ। ਔਰ ਜੇਕਰ olympic ਦੀ ਗੱਲ ਕੀਤੀ ਜਾਵੇ, ਇਹ ਕੋਈ ਦਸ ਦਿਨ ਜਾਂ ਇੱਕ ਮਹੀਨੇ ਦੀ ਮਿਹਨਤ ਨਹੀਂ ਹੁੰਦੀ, ਬਲਕਿ ਪੂਰੀ ਜ਼ਿੰਦਗੀ ਦੀ ਸਾਧਨਾ ਹੁੰਦੀ ਹੈ, ਤਪੱਸਿਆ ਹੁੰਦੀ ਹੈ। ਔਰ ਜਦੋਂ ਫਾਈਨਲ ਮੁਕਾਬਲੇ ਵਿੱਚੋਂ ਅਜਿਹੇ ਕਾਰਨ ਕਰਕੇ ਬਾਹਰ ਕੱਢ ਦਿੱਤਾ ਜਾਵੇ ਤਾਂ ਉਸ ਵਕਤ ਇਹ ਦਰਦ ਉਹੀ ਸਮਝ ਸਕਦਾ ਹੈ ਜਿਸਨੇ ਇਹ ਤਪੱਸਿਆ ਕੀਤੀ ਹੋਵੇ, ਇਹ ਸਾਧਨਾ ਕੀਤੀ ਹੋਵੇ। ਸੋ ਵਿਨੇਸ਼ ਫੋਗਾਟ ਦੀ ਇਹ ਤਸਵੀਰ ਆਪਣੇ ਆਪ ਦੇ ਵਿੱਚ ਉਹ ਦਰਦ ਬਿਆਨ ਕਰ ਰਹੀ ਹੈ ਜੋ ਕਿ ਵਿਨੇਸ਼ ਫੋਗਾਟ ਨੇ ਮਹਿਸੂਸ ਕੀਤਾ। ਔਰ ਵਿਨੇਸ਼ ਫੋਗਾਟ ਦੇ ਮੁਕਾਬਲਿਆਂ ਦੀ olympics ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ olympic ਦੇ ਫਾਈਨਲ ਮੁਕਾਬਲੇ ਦੇ ਵਿੱਚ ਪਹੁੰਚਣ ਵਾਲੀ ਵਿਨੇਸ਼ ਫੋਗਾਟ ਪਹਿਲੀ ਮਹਿਲਾ ਰੈਸਲਰ ਹੈ। ਦੱਸ ਦਈਏ ਕਿ ਤਿੰਨ ਮੁਕਾਬਲੇ ਲਗਾਤਾਰ ਜਿੱਤ ਕੇ ਪੰਜਾਹ ਕਿਲੋਗ੍ਰਾਮ ਕੈਟਾਗਰੀ ਦੇ ਵਿੱਚ ਉਹ ਫਾਈਨਲ ਦੇ ਵਿੱਚ ਪਹੁੰਚੀ ਸੀ। ਸੈਮੀਫਾਈਨਲ ਦੇ ਵਿੱਚ ਉਹਨਾਂ ਨੇ ਕਿਊਬਾ ਦੀ ਪਹਿਲਵਾਨ ਗੁਜ਼ਮਾਨ ਲੋਪੇਜੀ ਨੂੰ ਹਰਾਇਆ। ਕੁਆਟਰ ਫਾਈਨਲ ਤੇ ਜੇਕਰ ਗੱਲ ਕੀਤੀ ਜਾਵੇ, ਯੂਕਰੇਨ ਦੀ ਓਕਸਾਨਾ ਲਿਵਾਚ ਨੂੰ ਹਰਾਇਆ ਤੇ ਪ੍ਰੀ ਕੁਆਟਰਸ ਦੇ ਵਿੱਚ ਵਰਲਡ champion ਜਾਪਾਨ ਦੀ ਯੂਈ ਸੁਸਾਕੀ ਨੂੰ ਤਿੰਨ ਦੋ ਨਾਲ ਉਹਨਾਂ ਨੇ ਮਾਤ ਦਿੱਤੀ ਸੀ। ਔਰ ਹਰ ਕੋਈ ਇਹੀ ਸੋਚ ਰਿਹਾ ਸੀ ਕਿ ਇਸ ਵਾਰ ਕੁਸ਼ਤੀ ਦੇ ਵਿੱਚ ਗੋਲਡ ਮੈਡਲ ਭਾਰਤ ਦੀ ਜੋਲੀ ਝੋਲੀ ਦੇ ਵਿੱਚ ਵਿਨੇਸ਼ ਫੋਗਾਟ ਜ਼ਰੂਰ ਪਾਉਣਗੇ, ਪਰ ਫਾਈਨਲ ਮੁਕਾਬਲੇ ਤੋਂ ਠੀਕ ਪਹਿਲਾਂ ਵਿਨੇਸ਼ ਫੋਗਾਟ ਨੂੰ ਡਿਸਕੁਆਲੀਫਾਈ ਕਰਾਰ ਕਰ ਦਿੱਤਾ ਜਾਂਦਾ ਹੈ। ਬਹਰਹਾਲ ਦੇਖਣਾ ਹੋਵੇਗਾ ਕਿ ਭਾਰਤ ਵੱਲੋਂ ਹੁਣ ਇਸ ਪੱਖ ਨੂੰ ਕਿਵੇਂ ਰੱਖਿਆ ਜਾਂਦਾ ਹੈ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. Wrestler Vinesh Phogat Olympic the race ਤੋਂ ਬਾਹਰ ਹੋ ਗਈ ਹੈ ਕਿਉਂਕਿ ਪੰਜਾਹ ਕਿਲੋ ਕੈਟਾਗਰੀ ਦੇ ਵਿੱਚ ਮੁਕਾਬਲਾ ਲੜਨਾ ਸੀ ਔਰ ਸੌ ਗ੍ਰਾਮ ਵਜ਼ਨ ਵੱਧ ਸੀ। ਉਸ ਤੋਂ ਬਾਅਦ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਵਿਨੇਸ਼ ਫੋਗਾਟ ਦੀਆਂ, ਉਹ ਪਰੇਸ਼ਾਨ ਕਰਨ ਵਾਲੀਆਂ ਨੇ। ਫਰਸ਼ ਤੇ ਬੈਠੀ ਹੈ ਵਿਨੇਸ਼ ਫੋਗਾਟ ਔਰ ਬਹੁਤ ਜ਼ਿਆਦਾ ਨਿਰਾਸ਼ ਨਜ਼ਰ ਆ ਰਹੀ ਹੈ। ਦੱਸ ਦਈਏ, ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਡਿਸਕੁਆਲੀਫਾਈ ਹੋਣ ਤੋਂ ਬਾਅਦ ਵਿਨੇਸ਼ ਫੋਗਾਟ ਦੀ ਸਿਹਤ ਜੋ ਹੈ ਉਹ ਵਿਗੜ ਗਈ ਹੈ, ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਗਿਆ ਹੈ। ਦੂਜੇ ਪਾਸੇ ਇੰਡੀਅਨ olympic ਫੈਡਰੇਸ਼ਨ ਦੀ ਪ੍ਰਧਾਨ ਪੀਟੀ ਊਸ਼ਾ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੱਲਬਾਤ ਕੀਤੀ ਹੈ, ਖੇਲ ਮੰਤਰੀ ਦੀ ਵੀ ਗੱਲ ਹੋਈ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੰਤਰਰਾਸ਼ਟਰੀ olympic ਐਸੋਸੀਏਸ਼ਨ ਸਾਹਮਣੇ ਕੜਾ ਐਕਸ਼ਨ ਲੈਣ ਦੀ ਮੰਗ ਜੋ ਹੈ ਉਹ ਕੀਤੀ ਹੈ। ਉਹਨਾਂ ਨੂੰ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੀ ਜੋ ਹੈ ਉਹ ਗੱਲ ਰੱਖਣੀ ਹੈ। ਪੀਟੀ ਊਸ਼ਾ ਦਾ ਬਿਆਨ ਵੀ ਸਾਹਮਣੇ ਆਇਆ। ਸਭ ਤੋਂ ਪਹਿਲਾਂ ਤੁਹਾਨੂੰ ਪੀਟੀ ਊਸ਼ਾ ਦਾ ਬਿਆਨ ਸੁਣਾਉਂਦੇ ਹਾਂ।
Disqualification is very shocking, And I met Vinesh at the Olympic Village Polyclinic a short while ago and assured her complete support of the Indian Olympic Association, Government of India and the whole country. We are providing Vinesh all medical and emotional support. The Wrestling Federation of India has filed an appeal to U W W to consider the decision to disqualify Vinesh, and I O A is following that up in the strongest possible manner. I am aware of the relentless effort made by Vinesh medical team led by Doctor Dinshaw Pardiwala and the Chief de Mission Gagan Narang through the night to ensure that she could meet the competition requirement. Vinesh disqualification is very shocking, and I met Vinesh at the Olympic Village Polyclinic a short while ago and assured her complete support of the Indian Olympic Association, Government of
ਜਦੋਂ ਡਿਸਕੁਆਲੀਫਾਈ ਹੋਣ ਦੀ ਖਬਰ ਸਾਹਮਣੇ ਆਈ ਵਿਨੇਸ਼ ਫੋਗਾਟ ਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਟਵੀਟ ਕੀਤਾ ਔਰ ਇਹ ਕਿਹਾ ਕਿ ਵਿਨੇਸ਼, ਤੁਸੀਂ ਚੈਂਪੀਅਨਸ ਦੇ champion ਹੋ, ਹਰ ਤਰੀਕੇ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਸਟਰੋਂਗ ਹੋ, ਬਹੁਤ ਜ਼ਿਆਦਾ ਮਜ਼ਬੂਤ ਹੋ, ਭਾਰਤ ਨੂੰ ਤੇ ਹਰ ਇੱਕ ਭਾਰਤੀ ਨੂੰ ਤੁਹਾਡੇ ਉੱਤੇ ਮਾਣ ਹੈ, ਤੁਸੀਂ ਭਾਰਤ ਦਾ ਗੌਰਵ ਹੋ, ਅਸੀਂ ਸਾਰੇ ਤੁਹਾਡੀ ਰਾਹ ਦੇਖ ਰਹੇ ਹਾਂ, ਤੁਸੀਂ ਹੋਰ ਮਜ਼ਬੂਤ ਹੋ ਕੇ ਵਾਪਸ ਆਓ। ਅੱਜ ਜੋ ਕੁਝ ਵੀ ਹੋਇਆ ਉਸਨੇ ਸਭ ਨੂੰ ਪਰੇਸ਼ਾਨ ਜ਼ਰੂਰ ਕੀਤਾ ਹੈ, ਕਾਸ਼ ਕਿ ਉਹ ਦਰਦ ਸ਼ਬਦਾਂ ਦੇ ਵਿੱਚ ਮੈਂ ਬਿਆਨ ਕਰ ਸਕਦਾ। ਸੋ ਟਵੀਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਨੂੰ ਲੈ ਕੇ ਕੀਤਾ ਹੈ। ਦੱਸ ਦਈਏ, ਲੋਕ ਸਭਾ ਦੇ ਵਿੱਚ ਖੇਡ ਮੰਤਰੀ ਮਨਸੁਖ ਮੰਡਾਵੀਆ ਨੇ ਵੀ ਇਹ ਮੁੱਦਾ ਚੁੱਕਿਆ ਔਰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਇਸ ਪੂਰੇ ਮਾਮਲੇ ਨੂੰ ਲੈ ਕੇ ਆਪਣਾ ਪੱਖ ਰੱਖ ਰਿਹਾ ਹੈ। ਖੇਡ ਮੰਤਰੀ ਮਨਸੁਖ ਮੰਡਾਵੀਆ ਨੇ ਕਿਹਾ ਕਿ ਇੰਟਰਨੈਸ਼ਨਲ ਓਲੰਪਿਕ ਫੈਡਰੇਸ਼ਨ ਦੇ ਅੱਗੇ ਜੋ ਭਾਰਤੀ ਓਲੰਪਿਕ ਫੈਡਰੇਸ਼ਨ ਦੀ ਪ੍ਰਧਾਨ ਹੈ ਪੀਟੀ ਊਸ਼ਾ ਨੇ ਕੜਾ ਐਕਸ਼ਨ ਲਿਆ ਹੈ, ਕੜਾ ਰੁਖ ਅਖਤਿਆਰ ਕੀਤਾ ਹੈ। ਸੋ ਦੱਸ ਦਈਏ ਕਿ ਇਸ ਪੂਰੇ ਮਾਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਗੁੱਸੇ ਦੀ ਲਹਿਰ ਹੈ, ਕਿਉਂਕਿ ਵਿਨੇਸ਼ ਫੋਗਾਟ ਪਹਿਲੀ ਉਹ ਮਹਿਲਾ ਰੈਸਲਰ ਹੈ ਜੋ ਕਿ ਹੁਣ ਤੱਕ ਪੰਜਾਹ ਕਿਲੋ ਕੈਟਾਗਰੀ ਦੇ ਵਿੱਚ ਫਾਈਨਲਸ ਦੇ ਵਿੱਚ ਪਹੁੰਚੀ ਸੀ। ਅਮਰੀਕਾ ਦੀ ਖਿਡਾਰਨ ਦੇ ਨਾਲ ਉਹਨਾਂ ਦਾ ਮੁਕਾਬਲਾ ਹੋਣਾ ਸੀ ਔਰ ਮੁਕਾਬਲੇ ਤੋਂ ਠੀਕ ਪਹਿਲਾਂ ਉਹਨਾਂ ਨੂੰ ਡਿਸਕੁਆਲੀਫਾਈ ਘੋਸ਼ਿਤ ਕਰ ਦਿੱਤਾ ਜਾਂਦਾ ਹੈ, ਉਹ ਵੀ ਸਿਰਫ ਸੌ ਗ੍ਰਾਮ ਵਧੇ ਹੋਏ ਵਜ਼ਨ ਦੇ ਚੱਲਦਿਆਂ। ਸੋ ਦੇਸ਼ ਦੇ ਵਿੱਚ ਗੁੱਸਾ ਹੈ। ਕੁੱਲ ਮਿਲਾ ਕੇ ਸੋਸ਼ਲ ਮੀਡੀਆ ਤੇ ਜੋ ਖਬਰਾਂ ਟ੍ਰੈਂਡ ਹੋ ਰਹੀਆਂ ਨੇ ਉਸ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਾਣ ਬੁੱਝ ਕੇ ਸਭ ਕੁਝ ਕੀਤਾ ਗਿਆ ਹੈ ਤਾਂ ਕਿ ਭਾਰਤ ਨੂੰ olympics ਦੇ ਇਸ ਫਾਈਨਲ ਮੁਕਾਬਲੇ ਦੀ ਰੇਸ ਤੋਂ ਬਾਹਰ ਕੀਤਾ ਜਾ ਸਕੇ, ਕਿਉਂਕਿ ਭਾਰਤ ਨੂੰ olympics ਦੇ ਵਿੱਚ ਕੋਈ ਨਹੀਂ ਦੇਖਣਾ ਚਾਹੁੰਦਾ। ਇੱਕ ਭਾਰਤ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਔਰ ਓਲੰਪਿਕ ਨੂੰ ਬਾਈਕਾਟ ਕਰਨ ਦੇ ਨਾਰੇ ਵੀ ਸੋਸ਼ਲ ਮੀਡੀਆ ਤੇ ਟ੍ਰੈਂਡ ਕਰਨ ਲੱਗ ਗਏ ਨੇ। ਸੋ ਦੇਸ਼ ਦੇ ਲੋਕਾਂ ਦੇ ਵਿੱਚ ਗੁੱਸੇ ਦੀ ਲਹਿਰ ਹੈ। ਆਮ ਆਦਮੀ ਪਾਰਟੀ ਦੇ ਆਗੂ ਸੰਜੇ ਸਿੰਘ ਦਾ ਬਿਆਨ ਵੀ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ ਹੈ। ਉਹਨਾਂ ਨੇ ਵੀ ਇਸ ਨੂੰ ਇੱਕ ਸਾਜ਼ਿਸ਼ ਕਰਾਰ ਦਿੱਤਾ ਹੈ। ਕੀ ਕੁਝ ਕਿਹਾ ਆਪ ਆਗੂ ਸੰਜੇ ਸਿੰਘ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
पूरे भारत का सपना चकनाचूर हो गया। विनेश फोगाट, भारत की वो बहादुर बेटी जो सेमीफाइनल जीतकर फाइनल में पहुंची थी, और किस पहलवान को हराया था जो पिछले बयालीस बार बयासी बार से कभी हार नहीं रही थी, ऐसे पहलवान को जो चार बार की विश्व champion थी उसको पराजित किया, फाइनल में पहुंची। और अब कहा जा रहा है कि विनेश फोगाट सौ ग्राम ओवरवेट है। ये कितनी हास्यास्पद है, कितनी अपने आप में मजाक वाली बात है कि विनेश फोगाट जब गई होंगी प्रतियोगिता में भाग लेने के लिए उस समय वजन हुआ होगा, जब क्वार्टर फाइनल जीता उस समय वजन हुआ होगा, सेमीफाइनल में हिस्सा लिया उस समय वजन हुआ होगा, अचानक ये सौ ग्राम ओवरवेट। पूरी दुनिया इस बात को बर्दाश्त नहीं कर पा रही क्या कि भारत की एक बेटी इतिहास रचने जा रही है। पहली बार ऐसा होता कि वो स्वर्ण पदक जीतकर भारत में आती। ये क्या बर्दाश्त नहीं हुआ पूरी दुनिया को?